ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ 78, ਆਓ ਸੁਣਦੇ ਹਾਂ। ਕੀਰਤਨੀਏ ਸਿੰਘ ਸਵੇਰੇ ਇਸ ਤੁਕ ਨੂੰ "ਗੁਣ ਗਾਵਤ ਸੁਖ ਚੈਨ" ਸਥਾਈ ਬਣਾ ਕੇ ਵਾਰ-ਵਾਰ ਰਿਪੀਟ ਕਰ ਰਹੇ ਸਨ। ਰਿਪੀਟ ਹੋਣ ਕਰਕੇ ਮੇਰੇ ਮਨ 'ਤੇ ਇਹ ਛੋਟੀ ਜਿਹੀ ਤੁਕ ਵੱਡਾ ਪ੍ਰਭਾਵ ਛੱਡ ਰਹੀ ਸੀ। ਗੁਰਬਾਣੀ ਅਗਾਧ ਬੋਧ ਹੈ। ਇਸ ਛੋਟੀ ਜਿਹੀ ਤੁਕ ਵਿੱਚ ਇੰਨਾ ਵੱਡਾ ਮੈਸੇਜ, ਜਿਵੇਂ ਸਮੁੰਦਰ ਨੂੰ ਕੂਜ਼ੇ ਵਿੱਚ ਭਰ ਦਿੱਤਾ ਹੋਵੇ। ਪਰ ਅਸੀਂ ਗੁਰੂ ਦੇ ਸਿੱਖ ਬਹੁਤਾਤ ਵਿੱਚ ਨਾ ਬਾਣੀ ਨੂੰ ਵਿਚਾਰਦੇ ਹਾਂ, ਨਾ ਉਸ 'ਤੇ ਅਮਲ ਕਰਦੇ ਹਾਂ। ਸਾਡੇ ਕੰਨਾਂ ਵਿੱਚ ਤਾਂ ਹਰ ਵੇਲੇ ਇਹ ਗੱਲ ਹੀ ਗੂੰਜਦੀ ਰਹਿੰਦੀ ਹੈ ਕਿ ਧਨ ਕਮਾਓ, ਹੋਰ ਧਨ ਕਮਾਓ ਤੇ ਕਮਾਈ ਜਾਓ। ਧਨ ਨਾਲ ਸੁੱਖ ਪਾਈ ਜਾਓ। ਜੇ ਧਨ ਨਾਲ ਹੀ ਸੁੱਖ ਮਿਲ ਜਾਂਦੇ ਤਾਂ ਫਿਰ ਨਾ ਤਾਂ ਤਲਾਕ ਹੁੰਦੇ, ਨਾ ਹਸਪਤਾਲਾਂ ਦੀ ਲੋੜ ਹੁੰਦੀ ਤੇ ਨਾ ਧਾਰਮਿਕ ਸਥਾਨਾਂ ਦੀ, ਨਾ ਉੱਥੋਂ ਮਿਲਦੇ ਗਿਆਨ ਦੀ। ਆਓ ਇਸ ਤੁਕ ਨੂੰ ਸੱਚਾ ਸੁੱਖ ਪਾਉਣ ਦੀ ਫਿਲਾਸਫੀ ਨੂੰ ਅੱਗੇ ਵਧੇਰੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੁਣ ਗਾਵਤ ਉਤਰਸ ਮੈਲ। ਗੁਰਬਾਣੀ ਦਾ ਹਰ ਕਥਨ ਅਟੱਲ ਸੱਚਾਈ ਹੈ। ਨਿੱਕੀ ਜਿਹੀ ਤੁਕ ਵਿੱਚ ਗੁਰੂ ਜੀ ਨੇ ਸਾਨੂੰ ਮਹਾਨ ਉਪਦੇਸ਼ ਦਿੱਤਾ ਹੈ ਕਿ ਈਸ਼ਵਰ ਵਾਹਿਗੁਰੂ ਜੀ ਦੇ ਗੁਣ ਗਾਉਣੇ ਹਨ ਤੇ ਗਾਈ ਜਾਣੇ ਹਨ। ਸਹਿਜੇ ਹੀ ਸਹਿਜੇ ਮਨ ਵਿੱਚ ਗਾਉਣੇ ਹਨ। ਕਾਰ ਵਿਹਾਰ ਕਰਦਿਆਂ ਵੀ ਗਾਉਣੇ ਹਨ। ਭਾਵ ਈਸ਼ਵਰ ਨੂੰ ਹਰ ਵੇਲੇ ਆਪਣੇ ਚਿੱਤ ਚੇਤੇ ਵਿੱਚ ਰੱਖਣਾ ਹੈ ਤੇ ਚਿੱਤ ਚੇਤੇ ਵਿੱਚ ਰੱਖਦੇ ਹੋਏ ਕਰਮ ਕਰਨੇ ਹਨ ਤੇ ਉਹ ਕਰਮ ਸੁੱਖ ਦੇਣ ਵਾਲੇ ਹੁੰਦੇ ਹਨ। ਈਸ਼ਵਰ ਦੇ ਗੁਣਾਂ ਦਾ ਆਧਾਰ ਸੱਚ ਹੈ। ਸੱਚ ਸੁਖਦਾਇਕ ਹੁੰਦਾ ਹੈ। ਈਸ਼ਵਰ ਦਾ ਨਿੱਕੇ ਤੋਂ ਨਿੱਕਾ ਗੁਣ ਤੇ ਵੱਡੇ ਤੋਂ ਵੱਡਾ ਗੁਣ ਦੋਨੋਂ ਹੀ ਅਸੀਂ ਵਿਚਾਰਨੇ ਹਨ, ਤਾਂ ਹੀ ਸਾਨੂੰ ਈਸ਼ਵਰ ਦੀ ਅਸੀਮ ਮਹਾਨਤਾ ਦਾ ਪਤਾ ਲੱਗਣ ਲੱਗ ਪਵੇਗਾ। ਜਿਵੇਂ ਸਾਡੇ ਮਨੁੱਖਾਂ ਦੇ ਸਰੀਰ ਦਾ ਹਰ ਇੱਕ ਅੰਗ ਬਾਕਮਾਲ, ਵਿਸਮਾਦੀ, ਹੈਰਾਨਕੁੰਨ ਹੈ।
ਇਹ ਛੋਟਾ ਜਿਹਾ ਸਰੀਰ ਬੇਮਿਸਾਲ ਹੈ, ਤਾਂ ਈਸ਼ਵਰ, ਉਹਦੀ ਰਚੀ ਹੋਈ ਸ੍ਰਿਸ਼ਟੀ ਇਤਨੀ ਵੱਡੀ ਹੈ ਜਿਸ ਦਾ ਕੋਈ ਅੰਤ ਹੀ ਨਹੀਂ ਹੈ। ਲੱਖ ਪਤਾਲਾਂ ਪਤਾਲ, ਲੱਖ ਅਗਾਸਾਂ ਅਗਾਸ, ਧਰਤੀਆਂ ਦੀ ਕਮੀ ਨਹੀਂ, ਸੂਰਜਾਂ ਦੀ ਕਮੀ ਨਹੀਂ। ਸਾਡੀ ਧਰਤੀ ਦੇ ਉੱਤੇ ਬਣੇ ਵਿਸ਼ਾਲ ਸਮੁੰਦਰ ਉੱਤੇ ਪੈਂਦੀ ਸੂਰਜ ਦੀ ਗਰਮੀ ਨਾਲ ਭਾਫ਼ ਬਣਦੀ ਹੈ ਤੇ ਭਾਫ਼ ਤੋਂ ਬੱਦਲ ਬਣ ਕੇ ਪਹਾੜ ਵੱਲ ਤੁਰਦੇ ਹਨ। ਪਹਾੜ ਦੇ ਵਿੱਚ ਭਾਫ਼ ਦੇ ਬੱਦਲ ਪਾਣੀ ਵਰਸਾਉਂਦੇ ਹੋਏ ਮੈਦਾਨੀ ਇਲਾਕਿਆਂ ਵਿੱਚ ਖੇਤੀ ਨੂੰ ਸਿੰਜਦੇ ਹਨ। ਉੱਚੇ ਪਹਾੜਾਂ ਉੱਤੇ ਪਾਣੀ ਦੇ ਝਰਨੇ ਚੱਲਦੇ ਹਨ। ਜੋ ਪਾਣੀ ਜ਼ਮੀਨ ਤੋਂ ਪਹਾੜ ਤੱਕ ਚੜ੍ਹਿਆ ਹੁੰਦਾ ਹੈ, ਦਰਿਆਵਾਂ ਦਾ ਰੂਪ ਲੈਂਦਾ ਹੈ। ਈਸ਼ਵਰ ਦਾ ਹਰ ਕਰਮ ਬੜਾ ਡੂੰਘਾ, ਬੜਾ ਵਿਸਮਾਦੀ ਤੇ ਹੈਰਾਨ ਕਰਨ ਵਾਲਾ ਹੈ। ਜਿਵੇਂ-ਜਿਵੇਂ ਅਸੀਂ ਉਸਦੇ ਗੁਣਾਂ ਨੂੰ ਸੋਚਾਂਗੇ, ਵਿਚਾਰਾਂਗੇ, ਤਾਂ ਉਸ ਪ੍ਰਤੀ ਸ਼ਰਧਾ ਵੱਧਦੀ ਜਾਵੇਗੀ। ਸਾਨੂੰ ਆਪਣੇ ਔਗੁਣ ਨਜ਼ਰ ਆਉਣ ਲੱਗ ਜਾਣਗੇ ਤੇ ਈਸ਼ਵਰ ਦੇ ਗੁਣ। ਜਦੋਂ ਅਸੀਂ ਆਪਣੇ ਔਗੁਣਾਂ ਨੂੰ ਸਮਝਾਂਗੇ ਤਾਂ ਅਸੀਂ ਈਸ਼ਵਰ ਵੱਲ ਵਧਾਂਗੇ, ਤਾਂ ਅਸੀਂ ਔਗੁਣਾਂ ਨੂੰ ਖਤਮ ਕਰਾਂਗੇ। ਇਸ ਤਰ੍ਹਾਂ ਸਾਡੇ ਮਨ ਨੂੰ, ਜੋ ਇਹ ਸਾਰਾ ਕੁਝ ਵੇਖ ਰਿਹਾ ਹੈ, ਸਮਝ ਰਿਹਾ ਹੈ ਤੇ ਕਰ ਰਿਹਾ ਹੈ, ਸ਼ਾਂਤੀ ਮਿਲੇਗੀ। ਈਸ਼ਵਰ ਦਾ ਹਰ ਗੁਣ, ਹਰ ਕਰਮ ਸੁੱਖ, ਚੈਨ ਦੇਣ ਵਾਲਾ ਹੈ। ਬਾਣੀ ਦੀ ਇੱਕ ਹੋਰ ਤੁਕ ਕਹਿੰਦੀ ਹੈ, ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਣੀ। ਭਾਵ ਹੇ ਈਸ਼ਵਰ, ਤੂੰ ਹਰ ਜਗ੍ਹਾ ਰਮਿਆ ਹੋਇਆ ਹੈਂ, ਕਣ-ਕਣ ਵਿੱਚ ਤੇਰੀ ਹੋਂਦ ਹੈ। ਹੇ ਮਨੁੱਖ, ਤੂੰ ਉਸ ਦੇ ਗੁਣਾਂ ਨੂੰ ਯਾਦ ਰੱਖ, ਸਮਝ, ਵਿਚਾਰ ਕਰ, ਉਸ ਦਾ ਮੂਲ ਕੀ ਹੈ, ਉਹ ਦ੍ਰਿਸ਼ਟਮਾਨ ਕਿਵੇਂ ਹੈ। ਜਿਵੇਂ-ਜਿਵੇਂ ਤੂੰ ਉਸ ਨੂੰ ਵਿਚਾਰੇਂਗਾ, ਖੋਜੇਂਗਾ, ਉਸ ਦੀ ਵਿਸ਼ਾਲਤਾ ਤੇਰੇ ਵੱਲ ਵੱਧਦੀ ਜਾਵੇਗੀ ਤੇ ਵਿਸ਼ਾਲਤਾ ਦਾ ਪ੍ਰਭਾਵ ਤੇਰੇ 'ਤੇ ਪੈਂਦਾ ਜਾਵੇਗਾ। ਤੇਰੀ ਮੈਲ ਵੀ ਘਟਦੀ ਜਾਵੇਗੀ, ਤੇਰਾ ਹੰਕਾਰ ਵੀ ਘਟਦਾ ਜਾਵੇਗਾ।
ਇੱਕ ਹੋਰ ਤੁਕ ਵਿੱਚ ਗੁਰੂ ਜੀ ਕਹਿੰਦੇ ਹਨ, ਗੁਣ ਗਾਵਤ ਤੇਰੀ ਉਤਰਸ ਮੈਲ। ਮਹਾਨ ਈਸ਼ਵਰ ਦੇ ਗੁਣ ਗਾ ਗਾ ਕੇ ਤੇਰੇ ਮਨ ਦੀ ਮੈਲ ਉਤਰ ਜਾਵੇਗੀ, ਮਨ ਸਾਫ਼ ਹੋ ਜਾਵੇਗਾ, ਪਾਰਦਰਸ਼ੀ ਬਣ ਜਾਵੇਗਾ। ਮਨੁੱਖੀ ਮਨ ਔਗੁਣਾਂ ਨਾਲ ਭਰਿਆ ਰਹਿੰਦਾ ਹੈ। ਛੋਟੀ ਜਿਹੀ ਪ੍ਰਾਪਤੀ ਦੇ ਉੱਤੇ ਹੀ ਇਹ ਅਭਿਮਾਨ ਕਰਨ ਲੱਗ ਜਾਂਦਾ ਹੈ। ਕਿਸੇ ਹੋਰ ਵਿਅਕਤੀ ਨੂੰ ਦੇਖਦਾ ਹੈ ਕਿ ਉਹ ਪਦਾਰਥ ਪ੍ਰਾਪਤੀ ਵਿੱਚ ਮੇਰੇ ਤੋਂ ਪਿੱਛੇ ਹੈ, ਤਾਂ ਉਹ ਆਪਣੇ ਆਪ ਨੂੰ ਸਿਆਣਾ, ਬੁੱਧੀਮਾਨ ਸਮਝਣ ਲੱਗ ਜਾਂਦਾ ਹੈ ਤੇ ਆਪਣੇ ਆਚਰਣ ਦਾ ਨੁਕਸਾਨ ਕਰ ਲੈਂਦਾ ਹੈ। ਗੁਰੂ ਜੀ ਨੇ ਇਹੀ ਤਾਂ ਤਾਕੀਦ ਕੀਤੀ ਹੈ ਕਿ ਹੇ ਪ੍ਰਾਣੀ, ਹਰ ਵੇਲੇ ਹੀ ਪ੍ਰਭੂ ਦੇ ਗੁਣਾਂ ਨੂੰ ਯਾਦ ਵਿੱਚ ਰੱਖ, ਤਾਂ ਕਿ ਤੈਨੂੰ ਹੰਕਾਰ ਨਾ ਆਵੇ। ਹੰਕਾਰ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਇਹ ਗੁਣਾਂ ਨੂੰ ਖਾ ਜਾਂਦਾ ਹੈ, ਗੁਣਾਂ ਦਾ ਵਿਨਾਸ਼ ਕਰ ਦਿੰਦਾ ਹੈ। ਗੁਣ ਸਾਰੇ ਹੀ ਪ੍ਰਭੂ ਦੇ ਹਨ। ਅਸੀਂ ਮਨੁੱਖਾਂ ਨੇ ਈਸ਼ਵਰ ਦੇ ਗੁਣਾਂ ਨੂੰ ਚੇਤੇ ਕਰ ਕਰਕੇ ਆਪਣੇ ਔਗੁਣਾਂ ਦਾ ਵਿਨਾਸ਼ ਕਰਨਾ ਹੁੰਦਾ ਹੈ। ਜਿਵੇਂ ਜਿਵੇਂ ਅਸੀਂ ਈਸ਼ਵਰ ਦੇ ਗੁਣਾਂ ਨੂੰ ਚੇਤੇ ਕਰਦੇ ਹਾਂ, ਵਿਚਾਰਦੇ ਹਾਂ, ਗਾਉਂਦੇ ਹਾਂ ਤੇ ਆਪਣੇ ਆਚਰਣ ਵਿੱਚ ਢਾਲਦੇ ਹਾਂ, ਉਵੇਂ ਉਵੇਂ ਹੀ ਸਾਨੂੰ ਸੁੱਖ ਮਿਲਦਾ ਹੈ, ਚੈਨ ਮਿਲਦਾ ਹੈ। ਸਾਡਾ ਅਸੰਤੁਲਿਤ ਮਨ ਸੰਤੁਲਿਤ ਹੋਣ ਲੱਗਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਕੁਦਰਤ ਨੇ ਸਾਨੂੰ ਮਨੁੱਖਾਂ ਨੂੰ ਸਮਝਾਉਣ ਲਈ ਪਿਆਰੇ ਪਿਆਰੇ ਜੀਵ ਜੰਤੂ ਪੈਦਾ ਕੀਤੇ ਹਨ। ਉਹਨਾਂ ਦੇ ਵੱਖਰੇ ਵੱਖਰੇ ਸੁਭਾਅ ਮਨਮੋਹਕ ਹਨ। ਵਿਚਾਰੀ ਛੋਟੀ ਜਿਹੀ ਚਿੜੀ ਪੌ ਫੁੱਟੀ ਸਮੇਂ ਆਪਣੀ ਚਹਿਕਦੀ ਹੋਈ ਆਵਾਜ਼ ਸਾਡੇ ਕੰਨਾਂ ਵਿੱਚ ਪਾਉਂਦੀ ਹੈ ਤਾਂ ਸਾਨੂੰ ਸਕੂਨ ਮਿਲਦਾ ਹੈ। ਕਬੂਤਰ ਦੀ ਗੁਟਰ-ਗੂੰ ਸਾਨੂੰ ਚੰਗੀ ਲੱਗਦੀ ਹੈ। ਨਿੱਕਾ ਪਿਆਰਾ ਖਰਗੋਸ਼ ਘਾਹ ਪੱਤੇ ਖਾ ਕੇ, ਟਪੂਸੀਆਂ ਮਾਰ ਕੇ ਸਾਡਾ ਮਨੋਰੰਜਨ ਕਰ ਦਿੰਦਾ ਹੈ। ਮੈਂ ਮਿਸਾਲ ਦੇ ਤੌਰ 'ਤੇ ਤਿੰਨ ਜਾਨਵਰਾਂ ਦਾ ਲਿਖਿਆ ਹੈ, ਸਿਰਫ ਤਿੰਨ ਜਾਨਵਰਾਂ ਦਾ। ਈਸ਼ਵਰ ਦੀ ਕਿਤਨੀ ਵੱਡੀ ਵਿਸ਼ਾਲਤਾ ਹੈ। ਉਸ ਨੇ ਸਾਨੂੰ ਮਨੁੱਖਾਂ ਨੂੰ ਆਨੰਦ ਮਾਣਨ ਲਈ ਤੇ ਉਹਨਾਂ ਜਾਨਵਰਾਂ ਤੋਂ ਕੁਝ ਸਿੱਖਣ ਲਈ ਬਖਸ਼ਿਸ਼ਾਂ ਕੀਤੀਆਂ ਹੋਈਆਂ ਹਨ।
ਇਹ ਸਾਰੇ ਗੁਣ ਪ੍ਰਭੂ ਦੇ ਹੀ ਹਨ। ਪਹਾੜਾਂ ਦੇ ਝਰਨਿਆਂ ਤੋਂ ਪਾਣੀ ਡਿੱਗਦਾ ਹੈ ਤਾਂ ਇੱਕ ਸੰਗੀਤ ਬਣ ਜਾਂਦਾ ਹੈ। ਇਤਨਾ ਪਵਿੱਤਰ ਜਲ ਹੁੰਦਾ ਹੈ, ਪਾਰਦਰਸ਼ੀ ਸ਼ੀਸ਼ੇ ਦੀ ਤਰ੍ਹਾਂ। ਮਨੁੱਖ ਨੂੰ ਆਨੰਦ ਦੇਣ ਵਾਲੇ ਕਿਤਨੇ ਹੀ ਨਜ਼ਾਰੇ ਮਾਣਨ ਨੂੰ ਦਿੱਤੇ ਹਨ। ਕੁਦਰਤ ਦੀ ਵਿਸ਼ਾਲ ਕੋਮਲਤਾ ਨੂੰ ਮਾਣਨ ਲਈ ਮਨੁੱਖ ਨੂੰ ਕਿੰਨੇ ਹੀ ਰੰਗ-ਬਰੰਗੇ ਦ੍ਰਿਸ਼ ਦਿੱਤੇ ਹਨ। ਫਿਰ ਕਿਉਂ ਅਸੀਂ ਮਨੁੱਖ ਆਪਣੇ ਮਨ ਨੂੰ ਖੁਦਗਰਜ਼ੀ ਰਾਹੀਂ, ਲੋਭ ਰਾਹੀਂ, ਹੰਕਾਰ ਰਾਹੀਂ ਕਰੂਪ ਕਰ ਲੈਂਦੇ ਹਾਂ, ਸੁੱਖ ਚੈਨ ਗੁਆ ਲੈਂਦੇ ਹਾਂ। ਕਿਉਂ ਨਾ ਈਸ਼ਵਰ ਦੀ ਕੋਮਲਤਾ, ਦਿਆਲਤਾ ਦਾ ਆਨੰਦ ਮਾਣੀਏ ਤੇ ਸੁਚੱਜੇ ਕਰਮ ਕਰੀਏ, ਮਨ ਨੂੰ ਪਵਿੱਤਰ ਰੱਖੀਏ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਉਪਦੇਸ਼ ਦਿੱਤਾ ਸੀ, ਇਸਤਰੀ ਈਮਾਨ ਹੈ, ਪੁੱਤਰ ਭਾਵ ਔਲਾਦ ਨਿਸ਼ਾਨ ਹੈ ਤੇ ਧਨ ਦੌਲਤ ਗੁਜ਼ਰਾਨ ਹੈ। ਭਾਵ ਧਨ ਦੌਲਤ ਉਤਨਾ ਹੀ ਚਾਹੀਦਾ ਹੈ, ਉਤਨਾ ਹੀ ਆਪਣੇ ਕੋਲ ਰੱਖੋ, ਜਿਸ ਨਾਲ ਤੁਹਾਡਾ ਗੁਜ਼ਾਰਾ ਠੀਕ ਹੋ ਜਾਵੇ। ਜ਼ਿਆਦਾ ਧਨ ਹੀ ਬੁਰਾਈਆਂ ਦੀ ਜੜ੍ਹ ਬਣਦਾ ਹੈ। ਕਿਸੇ ਦਾ ਹੱਕ ਮਾਰ ਕੇ ਇਕੱਠਾ ਕੀਤਾ ਹੋਇਆ ਧਨ ਬਹੁਤ ਨੁਕਸਾਨਦੇਹ ਹੁੰਦਾ ਹੈ। ਇੱਕ ਵਾਰੀ ਤਾਂ ਪਿਆਰਾ ਲੱਗਦਾ ਹੈ, ਪਰ ਇਹ ਜ਼ਹਿਰੀਲੇ ਬੂਟੇ ਦੀ ਤਰ੍ਹਾਂ ਹੁੰਦਾ ਹੈ, ਜੋ ਨੁਕਸਾਨ ਹੀ ਨੁਕਸਾਨ ਕਰਦਾ ਹੈ। ਪਰਮੇਸ਼ਰ ਦੇ ਗੁਣ ਅਪਰਮ ਅਪਾਰ ਹਨ। ਇਹਨਾਂ ਗੁਣਾਂ ਦਾ ਭੰਡਾਰ ਸਾਡੇ ਮਨ ਅੰਦਰ ਹੋਣਾ ਚਾਹੀਦਾ ਹੈ। ਮਨ ਮਨੁੱਖ ਦੀ ਜ਼ਿੰਦਗੀ ਨੂੰ ਚਲਾਉਂਦਾ ਹੈ। ਇਸ ਦੇ ਵਿੱਚ ਸੱਚ ਹੋਵੇਗਾ, ਗੁਣ ਹੋਣਗੇ, ਤਾਂ ਇਹ ਚੰਗਾ ਸੋਚੇਗਾ, ਚੰਗਾ ਕਰੇਗਾ, ਸੁੱਖ ਚੈਨ ਦੇਣ ਵਾਲਾ ਹੋਵੇਗਾ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।